guru ਰੂਪ guru ਸਵਾਰੇ ਖਾਲਸਾ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru ਸਵਾਰਿਓ, sikh chapter ਤੇ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas. ਪਿਛਲੇ ਅਧਿਆਏ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ Chandni chowk ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਹੈ। ਉਹਨਾਂ ਦਾ ਧੜ, ਉਹਨਾਂ ਦਾ ਸੀਸ Chandni chowk ਦੇ ਵਿੱਚ ਪਿਆ ਹੈ। ਬਹੁਤ ਹੀ ਤੇਜ਼ ਹਨੇਰੀ ਆਈ ਹੈ, ਅਸਮਾਨ ਕਾਲਾ ਹੋ ਗਿਆ ਹੈ ਤੇ ਜਿਹੜੇ ਤਮਾਸ਼ਬੀਨ ਲੋਕ ਉਸ ਸਮੇਂ Chandni chowk ਵਿੱਚ ਇਕੱਠੇ ਹੋਏ ਸਨ, ਉਹ ਸਾਰੇ ਹੀ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ। ਇਸ ਅਧਿਆਏ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਧੜ ਦਾ, ਉਹਨਾਂ ਦੇ ਸੀਸ ਦਾ ਕਿਸਨੇ ਕਿਸ ਢੰਗ ਦੇ ਨਾਲ ਉੱਥੋਂ ਚੁੱਕ ਕੇ ਤੇ ਫਿਰ ਉਹਨਾਂ ਦਾ ਸੰਸਕਾਰ ਕੀਤਾ ਹੈ, ਕਿਸ ਤਰ੍ਹਾਂ ਸੀਸ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਾਇਆ ਹੈ। ਸੋ guru ਸਵਾਰਿਓ, ਪਿਛਲੇ ਅਧਿਆਏ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਦੀਆਂ ਲੜੀਆਂ ਦੇ ਵਿੱਚ ਅਸੀਂ ਤੁਹਾਡੇ ਨਾਲ itihas ਸਾਂਝਾ ਕਰਦਿਆਂ ਹੋਇਆਂ ਇਸ ਗੱਲ ਬਾਰੇ ਆਪ ਜੀ ਨੂੰ ਦੱਸਿਆ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਲ ਪੰਜ ਸਿੱਖ ਸਨ, ਜਿਨ੍ਹਾਂ ਵਿੱਚੋਂ ਤਿੰਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਹੋਈ ਹੈ, ਤਾਂ ਉਸ ਸਮੇਂ ਉਹਨਾਂ ਨੇ ਆਪਣੇ ਨਾਲੋਂ ਇੱਕ ਸਿੱਖ ਭਾਈ ਊਦਾ ਜੀ ਨੂੰ ਉਸ ਸਮੇਂ ਉਹਨਾਂ ਨੇ ਪਹਿਲਾਂ ਹੀ ਵੱਖ ਕਰ ਦਿੱਤਾ ਸੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਘਟਨਾਵਾਂ ਵਾਪਰਨੀਆਂ ਨੇ, ਉਹਨਾਂ ਘਟਨਾਵਾਂ ਦੇ ਕਿਸ ਤਰ੍ਹਾਂ ਉਹਨਾਂ ਘਟਨਾਵਾਂ ਦੇ ਰੂਬਰੂ ਹੋ ਕੇ ਤਾਂ ਕੀ ਠੋਸ ਫੈਸਲੇ ਲੈਣੇ ਨੇ। ਸੋ guru ਸਵਾਰਿਓ, Delhi ਦੇ ਵਿੱਚ ਹੀ ਇੱਕ ਬਹੁਤ ਹੀ ਖਾਸ ਮੁਹੱਲਾ ਹੈ ਦਿਲਵਾਲੀ। ਕਦੇ ਬਾਅਦ ਦੇ ਵਿੱਚ ਇਸ ਨੂੰ ਦਿਲਵਾਲੀ ਸਿੱਖਾਂ ਵੀ ਕਿਹਾ ਜਾਂਦਾ ਸੀ। ਜਿੱਥੇ Chandni chowk ਹੈ, ਹੌਜ਼ ਖਾਸ ਹੈ, ਉਸ ਦੇ ਨੇੜੇ ਹੀ ਇਹ ਤੱਕ ਮੁਹੱਲਾ ਪੈਂਦਾ ਹੈ। ਸੋ ਇਸੇ ਮੁਹੱਲੇ ਵਿੱਚ ਸਿੱਖਾਂ ਦਾ ਇੱਕ ਬਹੁਤ ਪੁਰਾਣੀ ਧਰਮਸ਼ਾਲਾ ਸੀ, ਜਿਸ ਨੂੰ ਕਿਹਾ ਜਾਂਦਾ ਸੀ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ, ਹੁਣ ਵੀ ਹੈ। ਸੋ guru ਸਵਾਰਿਓ, ਜਿਸ ਸਮੇਂ ਭਾਈ ਊਦਾ ਜੀ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਵੱਖ ਕੀਤਾ ਹੈ, ਤਾਂ ਭਾਈ ਊਦਾ ਜੀ ਇਸੇ ਮੁਹੱਲੇ ਦੇ ਵਿੱਚ ਇੱਕ ਸਿੱਖ ਦੇ ਘਰ ਗਏ ਨੇ। ਉਸ ਸਿੱਖ ਦਾ ਨਾਂ itihas ਵਿੱਚ ਭਾਈ ਨਾਨੂ ਜੀ ਕਰਕੇ ਆਉਂਦਾ ਹੈ। ਸੋ ਉੱਥੋਂ ਹੀ ਸਾਰੀਆਂ ਭਵਿੱਖ ਦੀਆਂ, ਆਉਣ ਵਾਲੇ ਸਮੇਂ ਦੀਆਂ ਯੋਜਨਾਵਾਂ ਤਿਆਰ ਹੋਈਆਂ ਨੇ। ਜਿਸ ਸਮੇਂ ਭਾਈ ਗੁਰਦਿੱਤਾ ਜੀ ਨੂੰ ਛੱਡ ਦਿੱਤਾ ਗਿਆ ਹੈ 10 ਨਵੰਬਰ 1675 ਨੂੰ, ਤਾਂ ਉਹ ਵੀ ਉਸ ਸਮੇਂ ਭਾਈ ਨਾਨੂ ਜੀ ਦੇ ਘਰ ਹੀ ਪਹੁੰਚੇ ਨੇ। ਭਾਵੇਂ ਕਿ ਭਾਈ ਕਲਿਆਣਾ ਜੀ ਦੀ ਧਰਮਸ਼ਾਲਾ, ਜਿੱਥੇ ਬਹੁਤ ਸਿੱਖ ਆਉਂਦੇ ਜਾਂਦੇ ਸਨ, Delhi ਦੇ ਬਹੁਤ ਸਾਰੇ ਸਿੱਖ ਉੱਥੇ ਹਾਜ਼ਰੀ ਭਰਦੇ ਸਨ, ਨਾਮ ਸਿਮਰਨ ਕਰਦੇ ਸਨ, ਪਰ ਜੇ ਅਸੀਂ ਆਪਣਾ itihas ਪੜ੍ਹਦੇ ਹਾਂ ਤਾਂ ਸਿੱਖਾਂ ਦੇ itihas ਦੇ ਵਿੱਚ ਇੱਕ ਬਹੁਤ ਸਾਰੀਆਂ ਮਹਾਨ ਜਿਹੜੀਆਂ ਨੇ ਉਹ ਘਟਨਾਵਾਂ, ਗੱਲਾਂ ਤੇ ਵਿਚਾਰਾਂ ਜੁੜੀਆਂ ਹੋਈਆਂ ਨੇ। ਭਾਈ ਕਲਿਆਣਾ ਜੀ ਦੀ ਧਰਮਸ਼ਾਲ ਦੇ ਉੱਤੇ ਉਸ ਸਮੇਂ ਹਕੂਮਤ ਦੀ ਡੂੰਘੀ ਨਜ਼ਰ ਸੀ, ਹਰ ਘਟਨਾ ਦੇ ਉੱਤੇ ਡੂੰਘੀ ਨਜ਼ਰ ਸੀ। ਇਸ ਕਰਕੇ ਭਾਈ ਨਾਨੂ ਜੀ ਦੇ ਘਰ ਨੂੰ ਚੁਣਿਆ ਗਿਆ ਹੈ ਤਾਂ ਕਿ ਹਕੂਮਤ ਦਾ ਉਸ ਘਰ ਦੇ ਉੱਤੇ ਨਜ਼ਰ ਨਾ ਪਵੇ ਤੇ ਉੱਥੇ ਬੈਠ ਕੇ ਸਾਰੀ ਵਿਚਾਰ ਕੀਤੀ ਜਾ ਸਕੇ। ਸੋ ਜਿਸ ਸਮੇਂ ਭਾਈ ਗੁਰਦਿੱਤਾ ਜੀ ਉਸ ਘਰ ਦੇ ਵਿੱਚ ਪਹੁੰਚੇ ਨੇ, ਭਾਈ ਜੈਤਾ ਜੀ ਵੀ ਉੱਥੇ ਨੇ, ਭਾਈ ਨਾਨੂ ਜੀ ਵੀ ਉੱਥੇ ਨੇ, ਭਾਈ ਤੁਲਸਾ ਜੀ ਵੀ ਉੱਥੇ ਨੇ, ਭਾਈ ਆਗਿਆ ਰਾਮ ਜੀ ਵੀ ਉੱਥੇ ਨੇ। ਸੋ ਭਾਈ ਗੁਰਦਿੱਤਾ ਜੀ ਨੇ ਜਾ ਕੇ ਦੱਸਿਆ ਹੈ ਕਿ ਕਿਸ ਤਰ੍ਹਾਂ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਹੈ, ਕਿਸੇ ਨੂੰ ਆਰੇ ਨਾਲ ਚੀਰ ਕੇ, ਕਿਸੇ ਨੂੰ ਦੇਗ ਵਿੱਚ ਉਬਾਲ ਕੇ ਤੇ ਕਿਸੇ ਨੂੰ ਰੂੰ ਦੇ ਵਿੱਚ ਸਾੜ ਕੇ। ਸੋ ਭਾਈ ਗੁਰਦਿੱਤਾ ਜੀ ਨੇ ਸਾਰੀ ਘਟਨਾ ਬਿਆਨ ਕੀਤੀ ਹੈ। ਇਹ ਵੀ ਦੱਸਿਆ ਹੈ ਕਿ ਕੱਲ੍ਹ ਉਹਨਾਂ ਨੂੰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਜਾਵੇਗਾ। ਹਾਲਾਂਕਿ ਜੋ ਮੁਨਾਦੀ ਹੋਈ ਹੈ ਸਾਰੀ Delhi ਦੇ ਵਿੱਚ, ਤਾਂ ਉਸ ਬਾਰੇ ਵੀ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ। ਇੱਥੇ ਹੀ ਬੈਠ ਕੇ ਸਾਰੀ ਯੋਜਨਾ ਜਿਹੜੀ ਬਣਾਈ ਗਈ ਕਿ ਕਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਜਿਹੜਾ ਉੱਥੋਂ ਚੁੱਕਿਆ ਜਾਵੇਗਾ, ਤਾਂ ਧੜ ਦਾ ਸੰਸਕਾਰ ਕਿਵੇਂ ਕੀਤਾ ਜਾਵੇਗਾ, ਕੌਣ ਕਰੇਗਾ। ਸੋ ਗੁਰੂ ਸਵਾਰਿਓ, ਜਿਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ 11 ਨਵੰਬਰ 1675 ਨੂੰ ਸ਼ਹੀਦ ਕੀਤਾ ਗਿਆ, ਤਾਂ ਜਿਹੜੇ ਬਹੁਤ ਸਾਰੇ ਤਮਾਸ਼ਬੀਨ ਉੱਥੇ ਇਕੱਠੇ ਹੋਏ ਸਨ Delhi ਦੇ ਲੋਕ, ਉਹਨਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਅੱਖੀਂ ਸ਼ਹੀਦੀ ਦੇਖਣ ਵਾਸਤੇ ਭਾਈ ਜੈਤਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ, ਭਾਈ ਤੁਲਸਾ ਜੀ ਤੇ ਹੋਰ ਸਿੱਖ ਵੀ ਸਨ।
ਉਹਨਾਂ ਨੂੰ ਬਹੁਤ ਜ਼ਿਆਦਾ ਉਸ ਸਮੇਂ ਧੀਰਜ ਰੱਖਣਾ ਪਿਆ, ਸਬਰ ਕਰਨਾ ਪਿਆ ਤੇ ਨਾ ਚਾਹੁੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਜਾਬਤੇ ਦੇ ਵਿੱਚ ਰੱਖਣਾ ਪਿਆ। ਉਸ ਸਮੇਂ ਜਦੋਂ ਗੁਰੂ ਪਾਤਸ਼ਾਹ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਤਾਂ ਉਸ ਸਮੇਂ ਨਾਲ ਹੀ ਐਲਾਨ ਕੀਤਾ ਗਿਆ ਹੈ, ਕੋਈ ਵੀ ਇਹਨਾਂ ਦੇ ਸੀਸ ਦਾ, ਇਹਨਾਂ ਦੇ ਧੜ ਦਾ ਇੱਥੋਂ ਚੁੱਕਣ ਦਾ ਹੀਆ ਨਾ ਕਰੇ। ਜਿਸਨੇ ਵੀ ਇਹ ਕੋਸ਼ਿਸ਼ ਕੀਤੀ, ਉਸ ਦਾ ਘਾਣ ਬੱਚਾ ਪੀੜ ਦਿੱਤਾ ਜਾਵੇਗਾ, ਕਿਸੇ ਨੂੰ ਜਿਉਂਦਿਆਂ ਨਹੀਂ ਛੱਡਿਆ ਜਾਵੇਗਾ। ਹੁਣ ਸਿੱਖਾਂ ਦੀ ਅਣਖ ਨੂੰ, ਉਹਨਾਂ ਦੀ ਅਣਖ ਨੂੰ ਵੰਗਾਰਨ ਦਾ ਸਮਾਂ ਹੈ, ਸਿੱਖਾਂ ਦੀ ਅਣਖ ਨੂੰ ਦੇਖਣ ਦਾ ਸਮਾਂ ਹੈ। ਮੁਗਲ ਹਾਕਮ ਵੀ ਚਾਹੁੰਦੇ ਸਨ ਕਿ ਦੇਖਿਆ ਜਾਵੇ ਕਿ ਸਿੱਖਾਂ ਦੇ ਵਿੱਚ ਕਿੰਨੀ ਕੁ ਅਣਖ ਹੈ, ਕੀ ਉਹ ਆਪਣੇ guru ਦਾ ਸੀਸ ਤੇ ਧੜ ਇੱਥੋਂ ਚੁੱਕ ਕੇ ਲਿਜਾਂਦੇ ਨੇ। ਸੋ ਗੁਰੂ ਸਵਾਰਿਓ, ਜਿਵੇਂ ਹੀ ਲੋਕ ਮੁੜੇ, ਇਹਨਾਂ ਸਾਰੇ ਸਿੱਖਾਂ ਨੇ, ਭਾਈ ਜੈਤਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ, ਭਾਈ ਤੁਲਸਾ ਜੀ ਨੇ ਇੱਕ ਨਜ਼ਰ ਆਪਣੇ ਗੁਰੂ ਪਾਤਸ਼ਾਹ ਜੀ ਦੇ ਉਸ ਸ਼ਹੀਦ ਹੋਏ ਸਰੀਰ ਵੱਲ, ਉਹਨਾਂ ਦੇ ਸੀਸ ਵੱਲ ਮਾਰੀ ਏ ਤੇ ਬੜੇ ਹੀ ਮਨ ਦੇ ਵਿੱਚ ਇੱਕ ਬੜਾ ਉਸ ਸਮੇਂ ਜਜ਼ਬਾ ਲੈ ਕੇ, ਰੋਹ ਲੈ ਕੇ ਵਾਪਸ ਮੁੜੇ ਨੇ। ਫਿਰ ਭਾਈ ਨਾਨੂ ਜੀ ਦੇ ਘਰ ਵਿਖੇ ਪਹੁੰਚੇ ਨੇ। ਉੱਥੇ ਫੈਸਲਾ ਹੋਇਆ ਹੈ ਕਿ ਕਿਵੇਂ ਇਹ ਸੀਸ ਨੂੰ ਜਿਹੜਾ ਇੱਥੋਂ ਚੁੱਕਿਆ ਜਾਵੇ। ਸੋ ਗੁਰੂ ਸਵਾਰਿਓ, ਬਹੁਤ ਸਾਰੀਆਂ ਵਿਚਾਰਾਂ ਹੋਈਆਂ, ਜਿਨ੍ਹਾਂ ਵਿਚਾਰਾਂ ਦੇ ਵਿੱਚ ਇੱਕ ਗੱਲ ਆਈ ਕਿ ਸੀਸ ਚੁੱਕ ਲਿਆ ਜਾਵੇਗਾ, ਪਰ ਅਗਰ ਸੀਸ ਉੱਥੇ ਨਾ ਹੋਇਆ ਤਾਂ ਧੜ ਚੁੱਕਣ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆਵੇਗੀ। ਅਖੀਰ ਭਾਈ ਜੈਤਾ ਜੀ ਦੇ ਪਿਤਾ ਜੀ ਨੇ, ਭਾਈ ਆਗਿਆ ਰਾਮ ਜੀ ਨੇ ਫੈਸਲਾ ਕੀਤਾ ਹੈ ਤੇ ਹੁਕਮ ਰੂਪ ਦੇ ਵਿੱਚ ਆਪਣਾ ਫੈਸਲਾ ਸੁਣਾਇਆ ਹੈ, ਤੁਸੀਂ ਮੈਨੂੰ ਮੇਰਾ ਸੀਸ ਕੱਟ ਕੇ ਉਸ ਜਗ੍ਹਾ ਦੇ ਉੱਤੇ ਰੱਖ ਦਿਓ। ਸੋ ਗੁਰੂ ਸਵਾਰਿਓ, ਦੇਖੋ ਕਿੰਨੀ ਵੱਡੀ ਮਹਾਨਤਾ ਹੈ ਸਿੱਖ ਧਰਮ ਦੀ। ਇੱਕ ਪੁੱਤਰ ਬਾਲ ਗੋਬਿੰਦ ਰਾਏ ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣੇ ਪਿਤਾ ਨੂੰ Delhi ਸ਼ਹੀਦ ਹੋਣ ਵਾਸਤੇ ਤੋਰਦਾ ਹੈ ਤੇ ਦੂਜੇ ਪਾਸੇ ਇੱਕ ਪਿਤਾ ਆਪਣਾ ਸੀਸ ਕਟਾ ਕੇ ਆਪਣੇ ਪੁੱਤਰ ਨੂੰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਉਠਾਉਣ ਵਾਸਤੇ ਭੇਜਦਾ ਹੈ। ਇੰਜ ਹੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਭਾਈ ਊਦਾ ਜੀ, ਜਿਹੜੇ ਕਿ ਰਠੌੜ ਬੰਸ ਦੇ ਵਿੱਚੋਂ ਸਨ, ਉਹ ਭਾਈ ਲੱਖੀ ਸ਼ਾਹ ਵਣਜਾਰਾ ਕੋਲ ਜਾਂਦੇ ਨੇ। ਉਹਨਾਂ ਕੋਲ ਭਾਈ ਲੱਖੀ ਸ਼ਾਹ ਵਣਜਾਰਾ ਜੀ, ਜਿਹੜੇ ਕਿ ਭਾਈ ਮਣੀ ਸਿੰਘ ਹੁਣਾਂ ਜੀ ਦੇ ਸਹੁਰਾ ਜੀ ਸਨ, ਭਾਈ ਦਿਆਲਾ ਜੀ ਜੋ ਸ਼ਹੀਦ ਹੋ ਚੁੱਕੇ ਸਨ, ਉਹਨਾਂ ਦੇ ਭਰਾਤਾ ਦੇ ਸਹੁਰੇ ਸਨ, ਬਹੁਤ ਹੀ ਅਮੀਰ ਸਨ। ਜੇ ਇੰਜ ਕਹਿ ਲਿਆ ਜਾਵੇ ਤਾਂ ਅੱਜ ਦੇ ਅੰਬਾਨੀ ਅਡਾਨੀਆਂ ਨਾਲੋਂ ਵੱਧ ਦੌਲਤ ਸੀ ਉਹਨਾਂ ਕੋਲ। ਬੜੀ ਦੂਰ ਤੱਕ ਵਪਾਰ ਫੈਲਿਆ ਸੀ, ਸ਼ਾਹੀ ਠੇਕੇਦਾਰ ਸਨ। ਜੋ ਕੁਝ ਵੀ ਹਕੂਮਤ ਦੀਆਂ ਫੌਜਾਂ ਨੂੰ ਸਮਾਨ ਚਾਹੀਦਾ ਸੀ, ਉਹ ਸਾਰਾ ਹੀ ਇਹ ਸਪਲਾਈ ਕਰਦੇ ਸਨ।
ਗੁਰੂ ਸਵਾਰਿਓ, ਇੰਨੇ ਅਮੀਰ ਸਿੱਖ ਸਨ ਕਿ ਅੱਜ ਵੀ ਯੂਪੀ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹਜ਼ਾਰਾਂ ਏਕੜ ਜ਼ਮੀਨ ਭਾਈ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਂ ਉੱਤੇ ਬੋਲਦੀ ਹੈ। ਰਾਏ ਸਿਨਾ, ਜਿਸ ਉੱਤੇ ਅੱਜ ਪਾਰਲੀਮੈਂਟ ਬਣੀ ਹੋਈ ਹੈ, ਉਹ ਰਾਏ ਸਿਨਾ ਦਾ ਇਲਾਕਾ ਸਾਰਾ ਹੀ ਭਾਈ ਲੱਖੀ ਸ਼ਾਹ ਵਣਜਾਰਾ ਜੀ ਦਾ ਸੀ। ਸੋ ਗੁਰੂ ਸਵਾਰਿਓ, ਭਾਈ ਊਦਾ ਜੀ ਨੇ ਉਹਨਾਂ ਕੋਲ ਪਹੁੰਚ ਕੇ ਵਿਚਾਰ ਕੀਤੀ ਹੈ ਕਿ ਸੀਸ ਇੰਜ ਚੁੱਕਿਆ ਜਾਵੇਗਾ, ਤੇ ਭਾਈ ਲੱਖੀ ਸ਼ਾਹ ਜੀ ਨੇ ਉਸ ਸਮੇਂ ਫਿਰ ਇਹ ਵਿਚਾਰ ਦਿੱਤੀ ਹੈ ਕਿ ਜੇ ਤੁਸੀਂ ਸੀਸ ਚੁੱਕੋਗੇ, ਥੋੜ੍ਹੇ ਸਮੇਂ ਬਾਅਦ ਹੀ ਅਸੀਂ ਇਸ ਯੋਜਨਾ ਦੇ ਨਾਲ ਉੱਥੋਂ ਗੁਰੂ ਸਾਹਿਬ ਜੀ ਦਾ ਧੜ ਚੁੱਕ ਲਵਾਂਗੇ। ਸੋ ਗੁਰੂ ਸਵਾਰਿਓ, ਦੋ ਟੀਮਾਂ ਤਿਆਰ ਹੋਈਆਂ। ਇੱਕ ਟੀਮ ਦੇ ਵਿੱਚ ਭਾਈ ਊਦਾ ਜੀ, ਭਾਈ ਨਾਨੂ ਜੀ ਤੇ ਭਾਈ ਜੈਤਾ ਜੀ। ਦੂਸਰੀ ਟੀਮ ਦੇ ਵਿੱਚ ਭਾਈ ਲੱਖੀ ਸ਼ਾਹ ਵਣਜਾਰਾ ਜੀ, ਉਹਨਾਂ ਦੇ ਪੁੱਤਰ ਭਾਈ ਹੇਮਾ ਜੀ, ਭਾਈ ਹੇੜਾ ਜੀ ਆਦਿ, ਇਸ ਤਰ੍ਹਾਂ ਨਾਮ ਆਉਂਦੇ ਨੇ। ਸੋ ਗੁਰੂ ਸਵਾਰਿਓ, ਹਨੇਰੀ ਅਜੇ ਵੀ ਚੱਲ ਰਹੀ ਹੈ। ਸੋ ਇਹ ਤਿੰਨ ਸਿੱਖ ਛੁਪਦੇ ਛੁਪਾਉਂਦੇ ਉੱਥੇ ਪਹੁੰਚੇ ਨੇ, ਤਾਂ ਉਹਨਾਂ ਨੇ ਬੜੀ ਫੁਰਤੀ ਦੇ ਨਾਲ ਪਹਿਲਾਂ ਹੀ ਲਿਜਾਏ ਹੋਏ ਇੱਕ ਸੁੰਦਰ ਕੱਪੜੇ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਚੁੱਕ ਲਿਆ ਹੈ। ਉਧਰੋਂ ਭਾਈ ਲੱਖੀ ਸ਼ਾਹ ਵਣਜਾਰਾ ਜੀ, ਜਿਨ੍ਹਾਂ ਦਾ ਉਸ ਸਮੇਂ ਨਾਰਨੌਲ ਤੋਂ ਰੂੰ ਦੇ ਗੱਡੇ ਭਰ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆ ਰਹੇ ਸਨ, ਉਹ ਆਪਣੇ ਕੋਈ ਦੋ ਕੁ ਗੱਡੇ ਲੈ ਕੇ, ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਉਹ ਪਹਿਲਾਂ ਹੀ ਜਾ ਕੇ ਆਪਣੇ ਆ ਰਹੇ ਕਾਫਲੇ ਨੂੰ ਮਿਲੇ ਨੇ। ਦੋ ਗੱਡੇ ਜਿਨ੍ਹਾਂ ਨੂੰ ਉਹਨਾਂ ਨੇ ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਧੜ ਨੂੰ ਚੁੱਕਣ ਵਾਸਤੇ ਤਿਆਰ ਕੀਤਾ ਹੈ, ਆ ਰਲੇ ਨੇ। ਜਦੋਂ ਉਸ ਇਲਾਕੇ ਦੇ ਵਿੱਚ, Chandni chowk ਦੇ ਇਲਾਕੇ ਵਿੱਚ ਪਹੁੰਚਣ ਲੱਗੇ ਨੇ, ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਉਸ ਸਮੇਂ ਆਪਣੇ ਗੱਡਿਆਂ ਨੂੰ ਦੋ ਕਤਾਰਾਂ ਦੇ ਵਿੱਚ ਜਿਹੜਾ ਹੈ ਉਹ ਬਦਲਿਆ ਹੈ। ਦੋਵੇਂ ਕਤਾਰਾਂ ਨੇ ਆਪਣੇ ਗੱਡੇ, ਜਿਨ੍ਹਾਂ ਦੇ ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੜ ਲੈ ਕੇ ਜਾਣਾ ਹੈ, ਉਹ ਇੱਕ ਬਾਹਰਲੀ ਕਤਾਰ ਦੇ ਵਿੱਚ ਹੀ ਚੌਥੇ ਪੰਜਵੇਂ ਨੰਬਰ ਤੇ ਉਹ ਗੱਡੇ ਲਗਾਏ ਗਏ ਨੇ। ਚਲਦਿਆਂ ਚਲਦਿਆਂ ਗੱਡਿਆਂ ਦੇ ਜੋ ਬੌਲਦ ਸਨ, ਉਹਨਾਂ ਦੇ ਪੈਰਾਂ ਦੇ ਨਾਲ ਵੀ ਘੱਟਾ ਉੱਡਣਾ ਸ਼ੁਰੂ ਹੋ ਚੁੱਕਾ ਸੀ। ਬਹੁਤ ਸਾਰਾ ਘੱਟਾ ਅਸਮਾਨ ਦੇ ਵਿੱਚ ਚੜ੍ਹ ਚੁੱਕਾ ਸੀ। ਉਧਰੋਂ ਹਨੇਰੀ ਵੀ ਵਗਦੀ ਪਈ ਸੀ। ਪਹਿਰੇਦਾਰ ਭਾਵੇਂ ਬਹੁਤ ਜ਼ਿਆਦਾ ਸਾਵਧਾਨ ਸਨ, ਇਸ ਦੇ ਬਾਵਜੂਦ ਵੀ ਦੋ ਕਤਾਰਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਭਾਈ ਲੱਖੀ ਸ਼ਾਹ ਵਣਜਾਰਾ ਤੇ ਉਹਨਾਂ ਦੇ ਪੁੱਤਰਾਂ ਨੇ ਬੜੇ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੜ ਚੁੱਕਿਆ ਹੈ ਤੇ ਲੈ ਗਏ ਨੇ। ਕਤਾਰ ਜਦੋਂ ਗੱਡਿਆਂ ਦੀ ਖਤਮ ਹੋਈ ਹੈ, ਜਿਸ ਜਗ੍ਹਾ ਦੇ ਉੱਤੇ ਜਾ ਕੇ ਉਹ ਰੂੰ ਦੇ ਗੱਡੇ ਖੜ੍ਹੇ ਕਰਨੇ ਸਨ, ਉਸ ਤੋਂ ਪਹਿਲਾਂ ਹੀ ਭਾਈ ਲੱਖੀ ਸ਼ਾਹ ਵਣਜਾਰਾ ਜੀ ਧੜ ਵਾਲੇ ਗੱਡੇ ਨੂੰ ਵਿੱਚੋਂ ਕੱਢ ਕੇ ਆਪਣੇ ਘਰ ਲੈ ਗਏ ਨੇ। ਸੋ ਗੁਰੂ ਸਵਾਰਿਓ, ਜਦੋਂ ਗੱਡਿਆਂ ਦੀ ਕਤਾਰ, ਜਿਨ੍ਹਾਂ ਦੀ ਸੈਂਕੜਿਆਂ ਦੀ ਗਿਣਤੀ ਸੀ, ਜਦੋਂ ਉੱਥੋਂ ਲੰਘ ਚੁੱਕੀ ਏ, ਤਾਂ ਉਹ ਜਿੰਨੇ ਵੀ ਪਹਿਰੇਦਾਰ ਫੌਜੀ ਜਿਹੜੇ ਸਨ ਮੁਗਲ, ਉਹਨਾਂ ਦੀ ਨਜ਼ਰ ਪਈ। ਉਹਨਾਂ ਦੇਖਿਆ ਇੱਕ ਸੀਸ ਤੇ ਇੱਥੇ ਹੈ ਜੋ ਭਾਈ ਆਗਿਆ ਰਾਮ ਜੀ ਦਾ ਸੀ। ਸੀਸ ਤੇ ਇੱਕ ਇੱਥੇ ਹੈ, ਪਰ ਧੜ ਨਹੀਂ ਏ। ਤਾਂ ਉਹਨਾਂ ਨੂੰ ਉਸ ਸਮੇਂ ਸੁੱਧ ਬੁੱਧ ਭੁੱਲ ਗਈ ਹੈ। ਉਹਨਾਂ ਨੇ ਫਿਰ ਭੱਜ ਨੱਸ ਕਰਨੀ ਸ਼ੁਰੂ ਕੀਤੀ ਹੈ। ਜਿਸ ਪਾਸੇ ਵੱਲ ਗੱਡੇ ਗਏ ਸਨ, ਉਹ ਵੀ ਉਸ ਪਾਸੇ ਵੱਲ ਨੂੰ ਗਏ ਨੇ, ਪਰ ਜਿਹੜਾ ਇੱਕ ਗੱਡੇ ਵਾਲਾ, ਧੜ ਵਾਲਾ ਗੱਡਾ ਸੀ, ਉਹ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਲੈ ਗਏ ਨੇ। ਉੱਥੇ ਜਾ ਕੇ ਪਾਤਸ਼ਾਹ ਜੀ ਦੇ ਸਰੀਰ ਦਾ ਇਸ਼ਨਾਨ ਕਰਾ ਕੇ ਬੜੇ ਸਤਿਕਾਰ ਦੇ ਨਾਲ ਉਹਨਾਂ ਆਪਣੇ ਘਰ ਦੇ ਵਿੱਚ ਹੀ ਲੱਕੜਾਂ ਚਿਣ ਕੇ ਉਹਨੂੰ ਸਰੀਰ ਨੂੰ ਉੱਪਰ ਰੱਖ ਕੇ ਉਹਨਾਂ ਨੇ ਅੱਗ ਲਗਾ ਦਿੱਤੀ ਹੈ। ਉਧਰ ਗੱਡਿਆਂ ਦੀਆਂ ਤਲਾਸ਼ੀਆਂ ਹੋਈਆਂ, ਉਹਨਾਂ ਗੱਡਿਆਂ ਦੇ ਵਿੱਚੋਂ ਕੁਝ ਨਹੀਂ ਮਿਲਿਆ। ਫਿਰ ਉਹ ਆਏ ਨੇ, ਜਦੋਂ ਪਹੁੰਚੇ ਨੇ ਭਾਈ ਲੱਖੀ ਸ਼ਾਹ ਵਣਜਾਰਾ ਦੇ ਘਰ, ਉਸ ਸਮੇਂ ਰੌਲਾ ਪੈ ਗਿਆ ਸੀ, ਘਰ ਨੂੰ ਅੱਗ ਲੱਗ ਗਈ, ਲੱਖੀ ਸ਼ਾਹ ਦੇ ਘਰ ਨੂੰ ਅੱਗ ਲੱਗ ਗਈ। ਬਹੁਤ ਸਾਰੇ ਕੋਸ਼ਿਸ਼ਾਂ ਕਰਦੇ ਨੇ, ਪਾਣੀ ਲੈਣ ਨੂੰ ਭੱਜੇ ਨੇ, ਪਰ ਉਹ ਅੱਗ ਇੰਨੀ ਜ਼ਿਆਦਾ ਸੀ ਕਿ ਵੇਖਦਿਆਂ ਵੇਖਦਿਆਂ ਘਰ ਸੜ ਗਿਆ। ਨਾਲ ਹੀ ਗੁਰੂ ਪਾਤਸ਼ਾਹ ਜੀ ਦੇ ਸੀਸ ਦਾ ਸਸਕਾਰ ਹੋ ਗਿਆ। ਇੰਜ ਭਾਈ ਲੱਖੀ ਸ਼ਾਹ ਵਣਜਾਰਾ, ਜਿਹੜਾ ਇੱਕ ਬੇਹੱਦ ਆਪਣੇ ਸਮੇਂ ਦਾ ਅਮੀਰ ਠੇਕੇਦਾਰ ਸੀ, ਬੇਹੱਦ ਉਸ ਨੂੰ ਪਤਾ ਸੀ ਕਿ ਉਸ ਦੇ ਜੀਵਨ ਦੀ ਸਾਰੀ ਕਮਾਈ ਸ਼ਾਹੀ ਵਪਾਰ ਦੇ ਉੱਤੇ ਟਿਕੀ ਹੈ, ਪਰ ਉਸਨੇ ਫਿਰ ਵੀ ਗੁਰੂ ਪਾਤਸ਼ਾਹ ਜੀ ਦੀ ਸਿੱਖੀ ਨੂੰ ਨਿਭਾਇਆ, ਗੁਰੂ ਪਾਤਸ਼ਾਹ ਜੀ ਦੇ ਨਾਲ ਪਿਆਰ ਨੂੰ ਨਿਭਾਇਆ, ਆਪਣਾ ਕੁਝ ਨਹੀਂ ਦੇਖਿਆ। ਉਸਨੇ ਲਿਆ ਕੇ ਗੁਰੂ ਪਾਤਸ਼ਾਹ ਜੀ ਦੇ ਧੜ ਦਾ ਸਸਕਾਰ ਕੀਤਾ ਤੇ ਜਦੋਂ ਸਵੇਰ ਦਾ ਵੇਲਾ ਹੋਇਆ ਹੈ, ਉਹਦੇ ਵਿੱਚੋਂ ਉਹਨਾਂ ਨੇ ਕੁਝ ਅਸਥੀਆਂ ਲੈ ਕੇ ਉੱਥੇ ਹੀ ਇੱਕ ਪਿੱਤਲ ਦੀ ਗਾਗਰ ਦੇ ਵਿੱਚ ਪਾ ਕੇ ਇੱਕ ਰੁੱਖ ਦੇ ਹੇਠਾਂ ਦੱਬ ਦਿੱਤੀਆਂ ਨੇ ਤਾਂ ਕਿ ਨਿਸ਼ਾਨੀ ਰਹੇ। ਤੇ ਕੁਝ ਅਸਥੀਆਂ ਕੁਝ ਸਮੇਂ ਬਾਅਦ ਉਹ ਅਨੰਦਪੁਰ ਸਾਹਿਬ ਲੈ ਕੇ ਪਹੁੰਚੇ ਸਨ। ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਸਥਾਨ ਦੇ ਉੱਤੇ ਆਏ ਸਨ ਤੇ ਫਿਰ ਜਿਸ ਰੁੱਖ ਦੇ ਹੇਠਾਂ ਗਾਗਰ ਦੱਬੀ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਾਹਮਣੇ ਉਹ ਗਾਗਰ ਕਢਵਾ ਕੇ ਉੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਥਾਨ ਕਾਇਮ ਕੀਤਾ ਸੀ। ਸੋ ਗੁਰੂ ਸਵਾਰਿਓ, ਇਸ ਅਧਿਆਇ ਦੇ ਵਿੱਚ ਇੰਨਾ ਹੀ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਅੱਜ ਸਮੁੱਚਾ ਸੰਸਾਰ 350 ਸਾਲਾ ਸ਼ਹੀਦੀ ਪੁਰਬ ਮਨਾ ਰਿਹਾ ਹੈ। ਅਗਲੇ ਅਧਿਆਇ ਦੇ ਵਿੱਚ ਕੱਲ੍ਹ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਫੇਰ ਭਾਈ ਜੈਤਾ ਜੀ ਤੇ ਬਾਕੀ ਸਿੱਖ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਕਿਵੇਂ ਕਿੰਨਾ ਰਸਤਿਆਂ ਵਿੱਚੋਂ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਨੇ। ਸੋ ਕੱਲ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।